Dholpur riasat ਦਾ ਸਭ ਤੋਂ ਪੁਰਾਣਾ ਰੇਲ ਇੰਜਣ। Dholpur riasat 'ਚ ਰੇਲਵੇ ਕਦੋਂ ਆਈ ਸੀ? ਉੱਨੀ ਸੌ ਅੱਠ ਈਸਵੀ ਦੇ ਵਿੱਚ ਰਾਜਾ ਰਾਮ ਸਿੰਘ ਦੇ ਵੇਲੇ ਮਤਲਬ ਇਹ ਆ ਗਿਆ ਸੀਗਾ। ਇਹ ਨੈਰੋ ਗੇਜ ਰੇਲਵੇ ਲਾਈਨ ਹੁੰਦੀ ਸੀ। ਸਭ ਤੋਂ ਪਹਿਲਾਂ ਧੌਲਪੁਰ ਤੋਂ ਮਥੁਰਾ ਤੱਕ ਇਹ ਚੱਲਦਾ ਹੁੰਦਾ ਸੀਗਾ। ਭਾਫ ਵਾਲਾ ਇੰਜਣ ਆ, ਕੋਲਾ ਪਾ ਦਿੰਦੇ ਸੀਗੇ, ਛੱਕ ਛੱਕ ਕਰਦਾ ਤੁਰਿਆ ਜਾਂਦਾ ਹੁੰਦਾ ਸੀਗਾ। ਇਹ ਪੁਰਾਣਾ ਇੰਜਣ ਆ ਰੇਲਵੇ ਲਾਈਨ। Dholpur riasat ਕਿੱਥੇ ਪੈਂਦੀ ਆ? ਰਾਜਸਥਾਨ ਦੇ ਵਿੱਚ ਪੈਂਦੀ ਆ। ਪੁਰਾਣਾ ਇੰਜਣ ਖੜਾ, ਇਹ ਵੀ ਇੱਕ ਵਿਰਾਸਤ ਆ। ਤੇ ਸੁਣ ਮੈਂ ਦੱਸਦਾ, ਰਾਜਾ ਰਾਮ ਸਿੰਘ ਦੀ ਮਾਤਾ ਦਾ ਨਾਂ ਸੀ ਹਰਬੰਸ ਕੌਰ। ਇਹ ਪੰਜਾਬੀਆਂ ਦੇ ਨਾਲ ਵੀ ਤਾਲੁਕ ਜੁੜਦਾ ਵਾ। ਅਸਲ ਦੇ ਵਿੱਚ ਦੱਸਿਆ ਜਾਂਦਾ, ਇਹ ਹੋਰ ਵੀ ਖੋਜ ਦਾ ਵਿਸ਼ਾ ਵੀ maharaja Ranjit Singh ਦੇ ਪਰਿਵਾਰ ਦੇ ਵਿੱਚੋਂ ਕੁਝ ਜੀ ਦੱਸਿਆ ਜਾਂਦਾ ਵਾ ਵੀ ਅੰਸ਼ ਵੰਸ਼ ਚੋਂ ਵੀ ਰਾਏਬਰੇਲੀ ਯੂਪੀ ਵਾਲੇ ਪਾਸੇ ਚਲੇ ਗਏ ਸੀਗੇ। ਉੱਥੋਂ ਤੇ ਉਹਨਾਂ ਕੋਲੇ ਮਤਲਬ ਕਾਫੀ ਵੱਡਾ ਸੀਗਾ ਕੰਮਕਾਰ ਉਹਨਾਂ ਦਾ, ਚੰਗੇ ਜ਼ਗੀਰਦਾਰ ਸੀ। ਤਾਂ ਉਹ ਰਾਜਾ ਰਾਮ ਸਿੰਘ ਦੇ ਜਿਹੜਾ ਪਿਤਾ ਸੀਗਾ ਰਾਜਾ ਨਿਹਾਲ ਸਿੰਘ, ਉਹ ਉੱਥੇ ਵਿਆਹਿਆ ਸੀ ਉਸ ਨੂੰ ਹਰਬੰਸ ਕੌਰ ਨੂੰ। ਮਤਲਬ ਕਹਿ ਸਕਦਾ ਕਿ maharaja Ranjit Singh ਜੀ ਦੀ ਅੰਸ਼ ਵੰਸ਼ 'ਚ ਵਿਆਹ ਹੋਇਆ ਸੀ। ਤੇ ਇਹ ਰਾਜਾ ਰਾਮ ਸਿੰਘ ਉਹਨਾਂ ਦਾ ਅਗਾਂਹ ਮੁੰਡਾ ਸੀਗਾ। ਮਤਲਬ ਉਹਨਾਂ ਨੇ ਰੇਲ ਚਲਾਈ ਸੀ ਉੱਨੀ ਸੌ ਅੱਠ ਦੇ ਵਿੱਚ। ਮਤਲਬ ਕਮਾਲ ਸੀ ਇਹ। ਤੇ ਉਸ ਸਮੇਂ ਦਾ ਜਿਹੜੀ ਗੱਲਬਾਤ ਆਪਾਂ ਦੱਸਾਂਗੇ ਵੀ ਆਹ ਨੈਰੋ ਗੇਜ ਮਤਲਬ ਛੋਟੀ ਛੋਟੀ ਪਟੜੀ ਵਾਲੀ ਗੇਜ ਹੁੰਦੀ ਆ, ਉਹ ਇੱਥੇ ਚੱਲਦੀ ਸੀ। ਕੋਲਾ ਇਹਦੇ ਵਿੱਚ ਪਾਇਆ ਜਾਂਦਾ ਹੁੰਦਾ ਸੀਗਾ। ਆਹ ਖੜਾ ਇੰਜਣ। ਅਸਲ 'ਚ ਜਿਹੜੀ ਨੈਰੋ ਗੇਜ ਵਾਲੀ ਰੇਲਵੇ ਲਾਈਨ ਸੀਗੀ, ਉਹ ਮਤਲਬ ਹੁਣ ਤੱਕ ਵੀ ਚੱਲਦੀ ਰਹੀ ਆ ਸਮੇਂ ਤੱਕ। ਬਾਈ ਬਲਜੀਤ ਬੈਂਸ ਆਪਣੇ ਨਾਲ ਆ, ਇੱਥੋਂ ਪੁਰਾਣੇ ਪੰਜਾਬੀਆਂ ਦੇ ਵਿੱਚ ਆਉਂਦੇ, ਪੁਰਾਣੇ ਸਮੇਂ ਤੋਂ ਵੀਰਾ ਆਇਆ ਹੋਇਆ ਵਾ। ਆਪਾਂ ਪੁੱਛਦੇ ਆਂ ਵੀਰੇ ਤੋਂ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਮਹਾਰਾਜ।
ਚੜ੍ਹਦੀ ਕਲਾ ਜੀ। ਲੈ ਮਾਈਕ ਚਲਾ ਦਈਏ ਮਾੜਾ ਜਿਹਾ।
ਹਾਂਜੀ, ਚੜ੍ਹਦੀ ਕਲਾ।
ਤੇ ਤੁਹਾਨੂੰ ਮੈਂ ਦੱਸਦਾ, ਧੌਲਪੁਰ ਇਹ ਤਿੰਨ ਸਟੇਟਾਂ ਦਾ ਬਾਰਡਰ ਆ ਜਾਂਦਾ ਨਾ ਬਾਈ, ਮੱਧ ਪ੍ਰਦੇਸ਼, ਰਾਜਸਥਾਨ ਤੇ ਯੂਪੀ। ਤੁਸੀਂ ਇਹ ਚੱਲਦੀ ਦੇਖੀ ਆ?
ਹਾਂਜੀ ਹਾਂਜੀ, ਸਾਡੇ ਪਿੰਡ ਦੇ ਕੋਲ ਦੀ ਇਹਦੀ ਪਟਰੀ ਵਿਛੀ ਆ ਰੂੰਦ।
ਅੱਛਾ, ਰੂੰਦ। ਹਾਂ,
ਹਾਂਜੀ, ਉਸ ਪਟਰੀ ਦੇ ਉੱਤੇ ਦੀ ਜਾਂਦੀ ਦੇਖੀ ਆ ਜੀ।
ਇਹ ਹੁਣ ਤੱਕ ਜਾਂ ਕਦੋਂ ਤੱਕ ਜਾਂਦੀ ਹੈ?
ਹਾਂਜੀ, ਦੋ ਸਾਲ ਹੋਏ ਆ ਜੀ ਇਹਦਾ।
ਦੋ ਸਾਲ ਹੋਇਆ ਬੰਦ ਹੋਏ ਨੂੰ। ਮਤਲਬ ਇਹਦਾ ਇੱਕ ਕਮਾਲ ਦਾ ਇੱਕ ਇਤਿਹਾਸ ਸੀਗਾ ਬਹੁਤ ਤਕੜਾ। ਤੇ ਅੱਜ ਕੱਲ੍ਹ ਇਹ ਰਿਟਾਇਰ ਹੋਇਆ ਖੜਾ ਵਾ। ਪਟੜੀ ਤਾਂ ਪੱਟ ਪੁੱਟ ਦਿੱਤੀ ਗਈ ਆ ਸਾਰੀ। ਮਤਲਬ ਹੁਣ ਇੱਕ ਨਿਸ਼ਾਨੀ ਵਜੋਂ ਆਹ ਚੀਜ਼ ਰਹਿ ਗਈ ਆ। ਆਜੋ ਅੰਦਰ ਵੀ ਜਾ ਕੇ ਦਿਖਾਉਣਾ ਤੇ ਨਾਲੇ ਹੋਰ ਗੱਲਾਂ ਕਰਦੇ ਆ। ਆ ਅੰਦਰ ਜਾ ਕੇ ਦਿਖਾਉਣਾ ਤੁਹਾਨੂੰ ਮੈਂ ਵੀ ਕਿੱਥੇ ਕੋਲਾ ਪਾਉਂਦੇ ਸੀਗੇ। ਆਜੋ ਕਿਰਾਂ। ਤੇ ਆਹ ਸੀਗਾ ਪਾਸਾ, ਕੋਲਾ ਇੱਧਰਲੇ ਪਾਸੇ ਭਰਿਆ ਜਾਂਦਾ। ਗੋਪੀ ਭਰਿਆ ਰਿਹਾ ਸਹੀ? ਦੇਖ ਥੋੜਾ I S O set ਕਰ ਲਿਓ। ਤੇ ਆਹ ਥਾਂ ਤੇ ਨਾ ਕੋਲਾ ਭਰਿਆ ਜਾਂਦਾ ਹੁੰਦਾ ਸੀਗਾ। ਇੱਥੇ ਕੋਲੇ ਦੇ ਆਹ ਬਾਰੀਆਂ ਜਿਹੀਆਂ ਲੱਗ ਜਾਂਦੀਆਂ ਹੁੰਦੀਆਂ ਸੀ। ਕੋਲਾ ਇੱਧਰ ਪਿਆ ਹੁੰਦਾ ਸੀਗਾ। ਇੱਥੋਂ ਮਤਲਬ ਕੜਛਾ ਜਿਹਾ ਪੱਟ ਕੇ ਤਾਂ ਇਹਦੇ ਵਿੱਚ ਪਾਇਆ ਜਾਂਦਾ ਸੀ। ਆਹ ਆ ਦਿੱਤਾ ਹੋਇਆ ਨਾ ਥਾਂ, ਇਹਦੇ ਵਿੱਚ ਸੱਟ ਦਿੱਤਾ ਜਾਂਦਾ ਹੁੰਦਾ ਸੀਗਾ। ਤਾਂ ਇਹਦੇ ਵਿੱਚ ਸੱਟ ਦਿੰਦੇ ਸੀ ਤੇ ਕੋਲਾ ਫਿਰ ਅੱਗੇ ਭਾਫ ਬਣ ਕੇ ਬਹੁਤ ਉਹ ਜਿਹੜਾ ਇੱਥੇ ਡਿਊਟੀ ਕਰਦਾ ਸੀ ਨਾ, ਬਹੁਤ ਔਖਾ ਕੰਮ ਹੁੰਦਾ ਸੀਗਾ। ਇੱਥੋਂ ਮਤਲਬ ਸਟੀਮ ਕਿੰਨੀ ਛੱਡਣੀ ਕਰਨੀ ਆ, ਤੇ ਆਹ ਇੱਕ ਕਿਸਮ ਦਾ ਮਤਲਬ ਮੇਨਟੇਨ ਕਰਨ ਵਾਲਾ ਜਗਾੜਮੈਂਟ ਸਾਰਾ ਸੀਗਾ ਇੱਥੋਂ ਦਾ। ਤੇ ਹਾਰਨ ਵਗੈਰਾ ਇੱਥੇ ਵੱਜਦੇ ਸੀ। ਹੌਲੀ ਹੌਲੀ ਕਰਕੇ ਸਪੀਡ ਤੇ ਤੁਰਿਆ ਜਾਂਦਾ ਹੁੰਦਾ ਸੀਗਾ। ਲੋਹਾ ਕਿੰਨਾ ਮਜ਼ਬੂਤ ਸੀ, ਉੱਨੀ ਸੌ ਅੱਠ ਦੀ ਦਾ ਬਣਿਆ ਖੜਾ ਇਹ। ਆਹ ਕੀ ਆ ਵੀ ਛੱਤ ਹੀ ਚੱਕੀ ਜਾਂਦੀ, ਕਿਉਂਕਿ ਇੱਥੇ ਨਾ ਆਹ ਜੁਆਇੰਟ ਆ, ਇਹ ਜੋੜਿਆ ਹੋਇਆ ਵਾ। ਮਤਲਬ ਆ ਰੇਲ ਦਾ ਜਿਹੜਾ ਅੱਡਾ ਇਹਦਾ ਆਹ ਜਿਹੜਾ ਸੀਗਾ ਪੋਰਸ਼ਨ, ਇਹ ਕੋਲੇ ਵਾਲਾ, ਇਹ ਅਲੱਗ ਤੋਂ ਜੋੜ ਕੇ ਨਾਲ ਖੜਾਇਆ ਗਿਆ ਵਾ। ਇਹ ਲੀਵਰ ਲੂਵਰ ਆ ਹਨਾ, ਸਟਾਕ ਇਹਦੇ ਵਿੱਚ ਹੁੰਦਾ ਸੀਗਾ।
ਸਟਾਕ ਹੁੰਦਾ ਸੀ ਇਹ ਕੋਲੇ ਦਾ।
ਤੇ ਡਿਊਟੀ ਬੜੀ ਸਖਤ ਹੁੰਦੀ ਸੀ, ਗਰਮੀ ਹੋਵੇ ਸਿਆਲ ਹੋਵੇ, ਉਹਦਾ ਕੰਮ ਸੀਗਾ ਝੋਕਾ ਲਾਈ ਰੱਖਣਾ ਹਨਾ, ਕੜਛੇ ਭਰ ਭਰ ਪਾਈ ਜਾਣੇ।
ਭਾਫ ਬਣੀ ਜਾਣੀ ਸੀ, ਭਾਫ ਬਣ ਬਣ ਕੇ ਫਿਰ ਉਹਦੇ ਨਾਲ ਪ੍ਰੈਸ਼ਰ ਬਣਦਾ ਸੀ ਤੇ ਫਿਰ ਇਹ ਰੇਲ ਗੱਡੀ ਅੱਗੇ ਵਾਲੇ ਪਾਸੇ ਨੂੰ ਤੁਰਦੀ ਜਾਂਦੀ ਸੀ। ਤੇ ਆਹ ਦੇਖੋ, ਆਹ ਚੀਜ਼, ਆਹ ਨਾ ਫੱਟਾ ਜਿਹਾ ਲੱਗਿਆ ਨਾ, ਇਹਨੂੰ ਐ ਚੱਕਾਂਗੇ, ਆਹ ਬੰਦ ਹੋ ਗਿਆ, ਆ ਥੱਲੇ ਕਰਾਂਗੇ ਖੁੱਲ ਗਿਆ। ਤੇ ਇਦਾਂ ਕਰਕੇ ਆਹ ਮਤਲਬ ਗੀਅਰ ਜਿਹਾ ਦਾ ਕੰਮ ਕਰਦਾ ਸੀਗਾ ਲੀਵਰ, ਹਨਾ। ਇਹ ਅਲੱਗ ਅਲੱਗ ਆਹ ਆਹ ਜਦੋਂ ਪੈ ਜਾਂਦੀ ਸੀ ਕੋਲ ਇਹਨੂੰ ਬੰਦ ਕਰ ਦਿੰਦੇ ਸੀ ਤਾਂ ਕਿ ਮਤਲਬ ਬਾਹਰ ਨਾ ਨਿਕਲੇ। ਜਦੋਂ ਪਾਉਣਾ ਸੇਕ ਨਾ, ਜਦੋਂ ਫਿਰ ਐਂ ਕਰਕੇ ਪਾ ਦਿੰਦੇ ਹੁੰਦੇ ਸੀ ਤਾਂ ਲੋਕ ਇੱਥੇ ਆਟੋ ਆਟੋ ਲੋਕ ਲੱਗ ਜਾਂਦਾ ਸੀ ਇਹਦਾ।
ਸੇਕ ਨਾ ਆਵੇ ਬਾਹਰ।
ਇੱਥੇ ਆਟੋ ਲੋਕ ਲੱਗ ਗਿਆ, ਜਿਵੇਂ ਹੁਣ ਇੱਥੇ ਹੈ ਨਾ, ਇੱਥੋਂ ਲੱਗ ਗਿਆ ਲੋਕ, ਹੁਣ ਖੁੱਲਾ ਵਾ, ਹੁਣ ਇਹਦੇ ਵਿੱਚ ਕੁਝ ਵੀ ਪਾ ਸਕਦੇ। ਜਦੋਂ ਫਿਰ ਖੋਲਣਾ ਵਾ, ਇਹਨੂੰ ਇੱਥੇ ਕਰਕੇ ਲਾ ਦਿਓ, ਇਹ ਬੰਦ ਹੋ ਗਿਆ। ਮਤਲਬ ਇਸ ਤਰੀਕੇ ਦੇ ਨਾਲ ਇਹ ਚੀਜ਼ ਵਰਕ ਕਰ।
ਆ ਹੈਂਡਲ,
ਇਹ ਕੀ ਹੋਇਆ ਵੀ? ਇਹ ਵੀ ਮਤਲਬ ਰੇਲਵੇ ਜੁਗਾੜਮੈਂਟ ਹੀ ਆ ਸਾਰਾ, ਹੈਂਡਲ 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 ਲੈ।
ਇਹ ਹੈਂਡਲ ਆ।
ਤੇ ਆਜੋ ਅੱਗੇ ਹੋਰ ਗੱਲਬਾਤ ਕਰਦੇ ਆ। ਜਿਹੜਾ ਇਸ ਰੇਲਵੇ ਦਾ ਨਾ ਮੂਲ ਨਾਂ ਸੀਗਾ, ਜਿਹੜਾ ਸਟੇਸ਼ਨ ਸੀ, ਬਾਰੀ ਬਾਰੀ ਰੇ ਲਾਈਟ ਬਾਰੀ ਲਾਈਟ ਰੇਲਵੇ ਸੀਗਾ ਇਹਦਾ ਨਾਮ ਮਤਲਬ। ਤੇ ਉੱਨੀ ਸੌ ਚੌਦਾਂ ਦੇ ਵਿੱਚ ਇਹਦਾ ਨਾਂ ਚੇਂਜ ਕਰ ਦਿੱਤਾ ਗਿਆ ਸੀ ਇਸ ਡੱਬੇ ਦਾ, ਮਤਲਬ ਇਸ ਸਟੇਸ਼ਨ ਦਾ ਨਾਂ ਚੇਂਜ ਕਰਕੇ ਮਤਲਬ ਧੌਲਪੁਰ ਸਟੇਟ ਕਰ ਦਿੱਤਾ ਗਿਆ ਸੀਗਾ ਬਾਅਦ ਦੇ ਵਿੱਚ। ਤੇ ਜਿਹੜਾ ਰਾਮ ਸਿੰਘ ਜੀ ਦੀ ਗੱਲ ਦੱਸੀ ਉਸ ਨੂੰ, ਇਹਨਾਂ ਦਾ ਜਨਮ ਅਠਾਰਾਂ ਸੌ ਤਿਰਾਸੀ 'ਚ ਹੋਇਆ ਸੀ ਤੇ ਇਹਨਾਂ ਨੂੰ ਰਾਜ ਭਾਗ ਉੱਨੀ ਸੌ ਇੱਕ ਦੇ ਵਿੱਚ ਮਿਲਿਆ ਸੀਗਾ। ਤੇ ਇਹਨਾਂ ਦੀ ਪਤਨੀ ਰਿਪੂ ਦਮਨ ਦੇਵੀ ਸੀ, ਜਿਨ੍ਹਾਂ ਦਾ ਤੇ ਮਾਤਾ ਦਾ ਨਾਂ ਹਰਬੰਸ ਕੌਰ, ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ। ਰਿਪੂ ਦਮਨ ਦੇਵੀ ਮਤਲਬ ਸੀਗੀ, ਮਤਲਬ ਦੱਸਿਆ ਜਾਂਦਾ ਵੀ ਨਾਭਾ ਰਿਆਸਤ ਨਾਲ ਸੰਬੰਧ ਰੱਖਦੇ ਸੀ। ਇੱਕ ਤਾਂ ਰਿਪੂ ਦਮਨ ਸਾਹਿਬ ਹੋਏ ਆ, ਉਹਨਾਂ ਦੀ ਭੈਣ ਦਾ ਨਾਮ ਵੀ ਦੱਸਿਆ ਜਾਂਦਾ ਵੀ ਰਿਪੂ ਦਮਨ ਦੇਵੀ ਸੀ। ਇਹ ਥੋੜ੍ਹੀ ਜਿਹੀ ਹੋਰ ਵੀ ਖੋਜ ਦਾ ਵਿਸ਼ਾ ਹੋ ਸਕਦਾ ਵਾ, ਅਦਰਵਾਈਜ਼ ਇਹੀ ਨੂੰ ਸੁਣਨ ਚ ਮਿਲਿਆ ਵਾ, ਜੋ ਜਾਣਕਾਰੀ ਮਿਲੀ ਆ, ਤੇ ਸੁਧਾਰ ਦੀ ਹਮੇਸ਼ਾ ਗੁੰਜਾਇਸ਼ ਰਹਿੰਦੀ ਹੋ ਰਹਿੰਦੀ ਆ। ਇਹ ਪੁਰਾਣੀ ਰੇਲਵੇ ਗੇਜ ਲਾਈਨ ਦੇ ਅੱਜ ਆਪਾਂ ਗੱਲਬਾਤ ਕੀਤੀ Dholpur riasat ਦੇ ਵਿੱਚ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।